ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅੱਜ ਆਪਣੇ ਕੋਲੇ ਇੱਕ ਵੀਰ ਆਇਆ ਵਾ ਜਿਹਦਾ 2 ਮਹੀਨਿਆਂ ਤੋਂ ਆਪਾਂ ਇਲਾਜ ਕਰ ਰਹੇ ਆ। ਇਸ ਵੀਰ ਦੇ ਸਪਰਮ ਜਿਹੜੇ ਆ ਕਮਜ਼ੋਰ ਹੀ, ਘੱਟ ਹੀ, ਤੇ ਇਹਦੇ ਘਰੇ ਬੱਚੇ ਦੀ ਪ੍ਰੈਗਨੈਂਸੀ ਜਿਹੜੀ ਹੀ ਨਹੀਂ ਹੀ ਹੋ ਰਹੀ, ਤੇ ਇਹ ਵੀਰ ਬਹੁਤ ਹੀ ਜ਼ਿਆਦਾ ਪਰੇਸ਼ਾਨ ਸੀ। ਤੇ ਆਪਾਂ ਉਸ ਵੀਰ ਦੀ ਫੋਟੋ ਨਹੀਂ, ਤੁਹਾਨੂੰ ਵੀਡੀਓ ਨਹੀਂ ਵਿਖਾਵਾਂਗੇ, ਕਿਉਂਕਿ ਸੌ ਪਰਦਾ ਪਰਦਾ ਹੁੰਦਾ। ਬਾਕੀ ਉਹ ਵੀਰ ਦੀ ਜ਼ਬਾਨੀ ਆਪਾਂ ਉਹਨੂੰ ਪੁੱਛਦੇ ਆਂ ਕਿ ਵੀਰ ਜੀ, ਤੁਹਾਡਾ ਹੁਣ ਜਿਹੜਾ ਮਸਲਾ ਵਾ ਉਹ ਕਿਵੇਂ ਆ ਹੱਲ ਹੋਇਆ? ਹਾਂਜੀ ਵੀਰ ਜੀ, ਦੱਸਿਓ ਜੀ।
ਹਾਂਜੀ ਬਾਬਾ ਜੀ, ਹੁਣ ਤੇ ਮਤਲਬ ਕਿਰਪਾ ਗੁਰੂ ਮਹਾਰਾਜ ਦੀ ਕਿ ਜਿਹੜੇ 2 ਮਹੀਨੇ ਹੋ ਗਏ ਦਵਾਈ ਖਾਂਦੇ ਨੂੰ, ਤੇ ਹੁਣ ਮਤਲਬ ਪ੍ਰੈਗਨੈਂਸੀ ਵੀ ਹੋ ਗਈ ਘਰ ਦੀ ਤੇ ਬਿਲਕੁਲ ਸਹੀ ਹੈ, ਤੇ ਦਵਾਈ ਬਹੁਤ ਵਧੀਆ ਦਿੰਦੇ ਬਾਬਾ ਜੀ।
ਹਾਂਜੀ ਵੀਰ ਜੀ, ਆ ਆਪਣੇ ਕੋਲੇ ਦੋ ਡਾਕਟਰ ਸਾਹਿਬ ਵੀ ਬੈਠੇ ਆ ਤੇ ਇਹਨਾਂ ਦੇ ਸਾਹਮਣੇ ਇਸ ਵੀਰ ਨੇ ਆਣ ਕੇ ਜਿਹੜਾ ਵਾ ਦੱਸਿਆ ਵਾ, ਤੇ ਇਹਨਾਂ ਦੀ ਵੀ ਜ਼ਬਾਨੀ ਆਪਾਂ ਪੁੱਛ ਲਈਏ ਵੀ ਬਿਲਕੁਲ ਇਹ ਸਹੀ ਇਹਨਾਂ ਦੇ ਸਾਹਮਣੇ ਆਣ ਕੇ ਦੱਸਿਆ, ਕੁਝ ਗਲਤ ਤੇ ਨਹੀਂ ਆ। ਹਾਂਜੀ ਵੀਰ ਜੀ, ਦੱਸਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਸਾਰੇ ਸਾਥੀਆਂ ਨੂੰ ਜਿਹੜੇ ਇਹ ਵੀਡੀਓ ਸੁਣ ਰਹੇ ਆ, ਸਾਰਿਆਂ ਨੂੰ ਮੈਸੇਜ ਦੇਣਾ ਚਾਹਾਂਗਾ ਕਿ ਭਾਈ ਸਾਹਿਬ ਜੀ, ਵੈਦ ਸਾਹਿਬ ਜੀ ਮੇਰੇ ਕਲੋਜ਼ ਨੇ ਕਾਫੀ, ਤੇ ਬੜੇ ਸੋਹਣੇ ਰਿਜ਼ਲਟ ਮਿਲ ਰਹੇ ਨੇ ਜੀ। ਭੈਣ ਭਰਾ ਇੱਥੇ ਆ ਰਹੇ ਆ ਤੇ ਖੁਸ਼ੀਆਂ ਮਿਲ ਰਹੀਆਂ ਉਹਨਾਂ ਨੂੰ, ਉਹਨਾਂ ਦੀਆਂ ਇੱਛਾਵਾਂ ਪੂਰੀਆਂ ਹੋ ਰਹੀਆਂ ਤੇ ਰੋਗਾਂ ਤੋਂ ਮੁਕਤੀ ਮਿਲ ਰਹੀ ਆ। ਤੇ ਇੱਧਰ ਉੱਧਰ ਨਾ ਭਟਕੋ ਤੇ ਕਿਸੇ ਸਹੀ ਵੈਦ ਦੀ ਚੋਣ ਕਰਕੇ ਆਪਣਾ ਇਲਾਜ ਕਰਾਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਵੀਰ ਜੀ, ਇਹਨਾਂ ਦੇ ਸਾਹਮਣੇ ਆਣ ਕੇ ਦੱਸਿਆ, ਚਲੋ ਵਾਹਿਗੁਰੂ ਭਲੀ ਕਰੇ, ਕਿਉਂਕਿ ਜਿਹੜਾ ਔਲਾਦ ਦਾ ਸੁੱਖ ਆ ਉਹ ਸਾਰਿਆਂ ਨੂੰ ਹੀ ਚਾਹੀਦਾ ਵਾ। ਪੁੱਤੀ ਗੰਢ ਪਵੇ ਸੰਸਾਰ, ਇਹ ਗੁਰਬਾਣੀ ਨੇ ਵੀ ਕਿਹਾ ਵਾ ਵੀ ਜਿਹੜੀ ਔਲਾਦ ਦੇ ਨਾਲ ਸੰਸਾਰ ਵਿੱਚ ਸਾਂਝ ਪੈਂਦੀ ਆ। ਸੋ ਕਿਸੇ ਦੇ ਵੀ ਭਾਵੇਂ ਕਿਸੇ ਭੈਣ ਨੂੰ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਹੈ ਆ, ਨੁਕਸ ਆ ਕਿ ਜਿਨ੍ਹਾਂ ਦੇ ਗਰਭ ਧਾਰਨ ਨਹੀਂ ਹੁੰਦਾ ਜਾਂ ਕਿਸੇ ਵੀਰ ਦੇ ਸਪਰਮ ਘੱਟ ਆ, ਤੇ ਉਹ ਸਾਨੂੰ ਇੱਕ ਵਾਰ ਆਣ ਕੇ ਜ਼ਰੂਰ ਮਿਲ ਕੇ ਆਪਣਾ ਜਿਹੜਾ ਇਲਾਜ ਵਾ ਉਹ ਕਰਵਾ ਸਕਦੇ ਆ। ਕਿਉਂਕਿ ਵੀਡੀਓ ਵੀਰਿਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਬਹੁਤ ਹੀ ਦੁਨੀਆ ਜਿਹੜੀ ਆ ਕਿਸੇ ਦੇ ਸਪਰਮ ਨਹੀਂ ਬਣਦੇ ਜਾਂ ਸਪਰਮ ਘੱਟ ਆ, ਕਮਜ਼ੋਰ ਆ, ਉਹਦੇ ਕਾਰਨ ਗਰਭ ਧਾਰਨ ਨਹੀਂ ਹੁੰਦਾ, ਜਾਂ ਭੈਣਾਂ ਦੀਆਂ ਕਈਆਂ ਦੀਆਂ ਜਿਹੜੀਆਂ ਵਾ ਟਿਊਬਾਂ ਬਲੌਕ ਹੁੰਦੀਆਂ ਵਾ, ਉਹਦਾ ਵੀ ਬਿਲਕੁਲ ਆਪਾਂ ਇੱਥੇ ਇਲਾਜ ਕਰ ਦਿੰਦੇ ਆ, ਜਾਂ ਕਿਸੇ ਵੀ ਤਰ੍ਹਾਂ ਦੀ ਗਰਭ ਧਾਰਨ ਦੀ ਕੋਈ ਵੀ ਸ਼ਿਕਾਇਤ ਹੋਵੇ, ਉਹ ਬਿਲਕੁਲ ਠੀਕ ਹੋ ਜਾਂਦੀ ਆ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।